ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ, ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਜੇਕਰ ਆਪਾਂ ਗੱਲ ਕੀਤੀ ਜਾਵੇ, ਸਭ ਧਰਮਾਂ ਦੀ ਜਿਹੜੇ ਆ ਗ੍ਰੰਥਾਂ ਦੀ ਬੇਅਦਬੀ ਆ ਉਹ ਲਗਾਤਾਰ ਹੋ ਰਹੀ ਸੀ, ਤਾਂ ਜਿਸ ਤੋਂ ਬਾਅਦ ਹਰ ਇੱਕ ਧਰਮ ਦੇ ਜਿਹੜੇ ਨੁਮਾਇੰਦੇ ਨੇ ਉਹ ਸੋਚ ਰਹੇ ਸਨ ਕਿ ਆਖਰਕਾਰ ਇਹ ਬੇਅਦਬੀਆਂ ਰੁਕਣਗੀਆਂ ਕਦੋਂ, ਇਸ ਦੀ ਵਜ੍ਹਾ ਕੀ ਹੈ ਕਿ ਆਖਰਕਾਰ ਬੇਅਦਬੀਆਂ ਨੂੰ ਰੋਕਣ ਦੇ ਲਈ ਅਜਿਹਾ ਕੀ ਜਿਹੜਾ ਸਟੈਪ ਚੁੱਕਣਾ ਚਾਹੀਦਾ ਕਿ ਬੇਅਦਬੀਆਂ ਜਿਹੜੀਆਂ ਨੇ ਰੁਕ ਸਕਣ। ਤਾਂ ਪੰਜਾਬ ਸਰਕਾਰ ਨੇ ਹੁਣ ਆਖਰਕਾਰ ਇਹ ਫੈਸਲਾ ਲੈ ਲਿਆ ਕਿ ਹੁਣ ਜਲਦ ਜਿਹੜਾ ਕਾਨੂੰਨ ਬਣੇਗਾ ਕਿ ਸਾਰੇ ਧਰਮਾਂ ਦੀਆਂ ਗ੍ਰੰਥਾਂ ਸਾਹਿਬਾਨਾਂ ਜਿਹੜੀਆਂ ਬੇਅਦਬੀਆਂ ਹੁੰਦੀਆਂ ਨੇ ਤਾਂ ਉਸ ਦੇ ਉੱਪਰ ਜਿਹੜਾ ਸਖਤ ਕਾਨੂੰਨ ਬਣਾਇਆ ਜਾਵੇਗਾ, ਤਾਂ ਜੋ ਕਿ ਅਜਿਹੀ ਕੋਈ ਹਰਕਤ ਨਾ ਕਰ ਸਕੇ ਤੇ ਬੇਅਦਬੀਆਂ ਨੂੰ ਲੈ ਕੇ ਕੋਈ ਕਦਮ ਜਿਹੜਾ ਨਾ ਚੁੱਕਿਆ ਜਾ ਸਕੇ। ਸੋ ਇਸ ਮਾਮਲੇ ਨੂੰ ਲੈ ਕੇ ਅਸੀਂ ਪੂਰੀ ਜਿਹੜੀ ਆ ਗੱਲਬਾਤ ਕਰਾਂਗੇ ਕਿ ਆਖਰਕਾਰ ਇਹ ਕਾਨੂੰਨ ਕਦੋਂ ਆਵੇਗਾ, ਜਾਂ ਪਿਛਲੇ ਸਮੇਂ ਦੇ ਦੌਰਾਨ ਸਰਕਾਰਾਂ ਵੱਲੋਂ ਜਿਹੜੇ ਕਾਨੂੰਨ ਬਣਾਏ ਗਏ ਸਨ ਕੀ ਉਹ ਇਸ ਕਾਨੂੰਨ ਦੇ ਉੱਪਰ ਲਾਗੂ ਨਹੀਂ ਹੋਏ। ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਹੁਣ ਕਾਨੂੰਨ ਇਸ ਤਰ੍ਹਾਂ ਦਾ ਕਾਨੂੰਨ ਬਣਾਵਾਂਗੇ ਕਿ ਜੇਕਰ ਕੋਈ ਬੇਅਦਬੀ ਕਰਦਾ ਤਾਂ ਉਸ ਨੂੰ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਮਿਲੇਗੀ। ਕਿ ਆਖਰਕਾਰ ਇਹ ਕਾਨੂੰਨ ਪਹਿਲਾਂ ਨਹੀਂ ਸੀ ਜਾਂ ਫਿਰ ਹੁਣ ਬਣਾਉਣ ਦੀ ਕੀ ਲੱਗਦਾ ਹੈ ਦੇਰੀ ਹੋਗੀ ਜਾਂ ਕਿਉਂ ਬਣਾਉਣਾ ਪੈ ਰਿਹਾ?
ਦੇਖੋ ਅਮਰਜੀਤ, ਗੱਲ ਇਹ ਹੈ ਕਿ ਸਾਡੇ ਦੇਸ਼ ਵਿੱਚ ਕਾਨੂੰਨ ਬਹੁਤ ਸਖਤ ਹੈ, ਚਾਹੇ ਬੇਅਦਬੀਆਂ ਨੂੰ ਲੈ ਕੇ ਹੋਵੇ, ਚਾਹੇ ਕਿਸੇ ਹੋਰ ਮਾਮਲੇ ਨੂੰ ਲੈ ਕੇ ਹੋਵੇ, ਪਰ ਉਹ ਕਾਨੂੰਨ ਦੇ ਤਹਿਤ ਜਾਂਚ ਕਰਨਾ ਜਾਂ ਕਾਨੂੰਨ ਦੇ ਤਹਿਤ ਕੋਈ ਵੀ ਕੇਸ ਐਂਡ ਤੱਕ, ਸਜ਼ਾ ਤੱਕ ਲੈ ਕੇ ਜਾਣਾ, ਉਸ ਨੂੰ ਲੈ ਕੇ ਕਾਫੀ ਪ੍ਰਕਿਰਿਆਵਾਂ ਚੋਂ ਗੁਜ਼ਰਨਾ ਪੈਂਦਾ ਔਰ ਪ੍ਰਕਿਰਿਆਵਾਂ ਵੀ ਕਾਫੀ ਔਖੀਆਂ।
ਬਿਲਕੁਲ
ਸਾਡੇ ਦੇਸ਼ ਵਿੱਚ ਤਾਂ ਅਜਿਹੇ ਕਾਨੂੰਨ ਵੀ ਆ ਜਿਹੜੇ ਫਾਂਸੀ ਤੱਕ ਲੈ ਕੇ ਜਾਂਦੇ ਆ।
ਬਿਲਕੁਲ
ਠੀਕ ਆ, ਉਹ ਇੱਕ ਅਲੱਗ ਗੱਲ ਹੈ ਕਿ ਹੁਣ ਥੋੜਾ ਜਿਹਾ ਫਾਂਸੀ ਨੂੰ ਲੈ ਕੇ ਇਕੱਲੇ ਸਾਡੇ ਭਾਰਤ ਵਿੱਚ ਨਹੀਂ, ਹੋਰ ਨਾ ਕਈ ਦੇਸ਼ਾਂ ਦੇ ਵਿੱਚ ਵੀ, ਕਈ ਹੋਰ ਕੰਟਰੀਆਂ ਦੇ ਵਿੱਚ ਵੀ ਜਿਹੜੀ ਇਹ ਫਾਂਸੀ ਹੈ ਤੇ ਉਹਨੂੰ ਮਾਨਤਾ ਜਿਹੜੀ ਨਹੀਂ ਦਿੱਤੀ ਹੈ। ਚਲੋ ਉਹ ਇੱਕ ਅਲੱਗ ਵੱਖਰਾ ਜਿਹੜਾ ਮੈਟਰ ਹੈ। ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ ਬੇਅਦਬੀ ਵਾਲੇ ਮਾਮਲੇ ਕਾਫੀ ਉੱਠੇ ਆ।
ਬਿਲਕੁਲ।
ਤੇ ਉਸ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਜੇ ਆਪਾਂ ਇਹ ਕਹੀਏ ਕਿ ਸਜ਼ਾ ਦੀ ਰੇਸ਼ੋ ਕਿੱਥੇ ਗਈ ਆ, ਤਾਂ ਮੈਨੂੰ ਲੱਗਦਾ ਵੀ ਉਹ ਜ਼ੀਰੋ ਤੱਕ ਹੀ ਹੋਈ ਆ ਅਜੇ ਤੱਕ। ਠੀਕ ਕੀ ਕਹਿਣਾ ਜੇ ਇੱਕ ਦੋ ਮਾਮਲਿਆਂ 'ਚ ਹੋਵੇ, ਪਰ ਬਹੁਤ ਹੀ ਜ਼ਿਆਦਾ ਜਿਹੜੀ ਉਹ ਨਹੀਂ। ਬਹੁਤੇ ਮਾਮਲੇ ਖਾਸ ਕਰਕੇ ਪੰਜਾਬ ਦੇ ਗੁਰਦੁਆਰਾ ਸਾਹਿਬਾਨਾਂ 'ਚ ਇਦਾਂ ਦੇ ਵਾਪਰੇ। ਇਹੋ ਜਿਹੀ ਗੱਲ ਨਹੀਂ ਇਕੱਲੇ ਗੁਰਦੁਆਰਾ ਤੇ, ਕਈ ਵਾਰ ਹੋਰ ਕਈ ਮੰਦਰਾਂ ਦੇ ਵਿੱਚ ਵੀ ਇਹੋ ਜਿਹੇ ਹੋਏ ਆ ਕਿ ਬੇਅਦਬੀ ਹੋਣ ਤੋਂ ਬਾਅਦ ਉਹ ਕਹਿ ਦਿੰਦੇ ਆ ਵੀ ਇਹ ਤਾਂ ਕੋਈ ਕਹਿੰਦਾ ਮੈਂਟਲ ਹੈ, ਕੋਈ ਕਹਿੰਦਾ ਇਹਦੀ ਦਵਾਈ ਚੱਲਦੀ ਹੈ, ਠੀਕ ਹੈ।
ਧਰਮ ਹਾਂ ਬਿਲਕੁਲ, ਹਾਂ ਅਕਸਰ ਇਹੀ ਕਿਹਾ ਜਾਂਦਾ। ਬਿਲਕੁਲ।
ਅਕਸਰ ਇਹ ਚੀਜ਼ਾਂ ਜਿਹੜੀਆਂ ਸਾਹਮਣੇ ਆਉਂਦੀਆਂ। ਜਦੋਂ ਸਾਡੇ ਕਿਸੇ ਵੀ ਕਾਨੂੰਨ ਦੇ ਤਹਿਤ ਕੋਈ ਕਾਰਵਾਈ ਸਖਤ ਕਰੋਗੇ ਤੇ ਜਦੋਂ ਉੱਥੇ ਕੋਈ ਇਹੋ ਜਿਹਾ ਮੈਟਰ ਸਾਹਮਣੇ ਆ ਜਾਂਦਾ ਵੀ ਇਹ ਜਿਹੜਾ ਮੰਨ ਲਓ ਕਹਿੰਦਾ ਪਾਗਲ ਹੈ, ਮੈਂਟਲ ਹੈ, ਜਾਂ ਕੋਈ ਕਹਿੰਦਾ ਵੀ ਇਹਦਾ ਤਾਂ ਦਿਮਾਗ ਕਰਦਾ ਦਵਾਈ ਚੱਲਦੀ, ਪਰ ਉਹ ਚੀਜ਼ਾਂ ਜਿਹੜਾ ਕਾਨੂੰਨ ਹੈ ਤਾਂ ਨਾਲ ਦੀ ਨਾਲ ਫਿਰ ਇੱਕ ਜਿਹੜਾ ਸਾਡੇ ਇਹਨਾਂ ਚੀਜ਼ਾਂ ਨੂੰ ਲੈ ਕੇ ਕਾਨੂੰਨ ਬਣਿਆ, ਫਿਰ ਉਹ ਕਿਤੇ ਉੱਥੇ ਅੜਿੱਕਾ ਬਣਦਾ।
ਤੇ ਜਦੋਂ ਪ੍ਰਦੀਪ ਕਲੇਰ ਵਾਲਾ ਮਾਮਲਾ, ਹੁਣ ਪ੍ਰਦੀਪ ਕਲੇਰ ਨੂੰ ਜਦੋਂ ਅੰਦਰ ਸੀ ਉਦੋਂ ਕੋਈ ਬੋਲਿਆ ਨਹੀਂ, ਜਦੋਂ ਬਾਹਰ ਆ ਗਿਆ ਤਾਂ ਉਹਨੂੰ ਕੁਝ ਲੀਡਰਾਂ ਨੇ ਲਾ ਲਓ, ਕੁਝ ਪਾਰਟੀਆਂ ਨੇ ਹੱਥ ਕੰਡੇ ਵਜੋਂ ਵਰਤਿਆ, ਠੀਕ ਹੈ, ਉਦੋਂ ਤੋਂ ਬਿਆਨਬਾਜ਼ੀ ਕਰਵਾਈ, ਉਹਦੇ ਨਾਲ ਦੇ ਕਈ ਹੋਰ ਵੀ ਵਿਅਕਤੀ ਨੇ।
ਹੂੰ ਬਿਲਕੁਲ।
ਤਾਂ ਇਸ ਕਰਕੇ ਇਹ ਵੀ ਬੇਅਦਬੀਆਂ ਦੇ ਇਸ਼ੂ ਨੇ ਜਿਹੜੇ, ਬੇਅਦਬੀਆਂ ਤੋਂ ਇਸ਼ੂ, ਇਹ ਗੱਲ ਸਹੀ ਹੈ ਕਿ ਬਹੁਤ ਗੰਭੀਰ ਮਾਮਲਾ ਹੈ, ਪਰ ਜਦੋਂ ਬੇਅਦਬੀਆਂ ਦੇ ਮਾਮਲੇ ਨੂੰ ਰਾਜਨੀਤਿਕ ਰੰਗਤ ਦਿੱਤੀ ਜਾਂਦੀ ਆ, ਪੋਲੀਟੀਕਲੀ ਰੰਗਤ ਦਿੱਤੀ ਜਾਂਦੀ ਹੈ, ਤਾਂ ਕੋਈ ਰਾਜਨੀਤੀ ਪਾਰਟੀ, ਕੋਈ ਰਾਜਨੀਤਿਕ ਲੀਡਰ ਉਹਨੂੰ ਹੱਥ ਕੰਡੇ ਵਾਂਗੂ ਵਰਤਦਾ ਤਾਂ ਮਸਲਾ ਉੱਥੇ ਆ ਕੇ ਵਾਪਰਦਾ।
ਹੂੰ ਹੂੰ ਬਿਲਕੁਲ।
ਹੁਣ ਪਿਛਲੇ ਕਈ ਮਹੀਨਿਆਂ ਤੋਂ ਜ਼ਿਲ੍ਹਾ ਪਟਿਆਲਾ ਦੇ ਸਮਾਣਾ 'ਚ ਇੱਕ ਵਿਅਕਤੀ, ਕਾਫੀ ਮੇਰੇ ਖਿਆਲ 3-4 ਮਹੀਨੇ ਪੁਰਾਣੀ ਗੱਲ ਹੈ, ਤੇ ਉਹ ਟਾਵਰ ਦੇ ਉੱਪਰ ਬੈਠੇ ਆ, ਠੀਕ ਹੈ, ਗੁਰਜੀਤ ਸਿੰਘ ਖਾਲਸਾ ਟਾਵਰ ਤੇ ਬੈਠੇ ਆ।
ਹਾਂ ਬਿਲਕੁਲ, ਹਾਂ, ਗੁਰਜੀਤ ਸਿੰਘ ਖਾਲਸਾ, ਬਿਲਕੁਲ।
ਉਹਨਾਂ ਨੇ ਇੱਕ ਸਰਬ ਧਰਮ ਬੇਅਦਬੀ ਰੋਕੋ ਮੋਰਚਾ ਬਣਾਇਆ ਹੋਇਆ।
ਹਾਂ ਬਿਲਕੁਲ।
ਕਾਫੀ ਸਮਾਂ ਪਹਿਲਾਂ, ਲੰਬਾ ਸਮਾਂ ਚੱਲਦਾ ਰਿਹਾ, ਤਬੀਅਤ ਵੀ ਖਰਾਬ ਹੋਈ, ਕਾਫੀ ਹਰਾਸਮੈਂਟ ਹੋਈ, ਪਰੇਸ਼ਾਨੀਆਂ 'ਚ ਗੁਜ਼ਰੇ, ਪਰ ਉਹਨਾਂ ਕੋਲ ਕੋਈ ਨਹੀਂ ਆਇਆ।
ਹੂੰ
ਜਦੋਂ 15-20 ਦਿਨ ਪਹਿਲਾਂ ਉਹਨਾਂ ਨੇ ਜਾਮ ਲਾਇਆ, ਰੋਡ ਤੇ ਆ ਗਏ, ਤਾਂ ਉਹਨਾਂ ਕੋਲ ਕਾਫੀ ਸੰਤ ਸਮਾਜ ਕੋਈ ਹੋਰ ਆ ਕੇ ਗਿਆ, ਤਾਂ ਉਸ ਤੋਂ ਬਾਅਦ SGPC ਵੀ ਸਾਹਮਣੇ ਆਈ।
ਹਾਂ ਬਿਲਕੁਲ
ਤੇ ਹੁਣ ਉਹਨਾਂ ਦੀ ਜਿਹੜੀ ਕੱਲ ਇੱਕ ਮੀਟਿੰਗ ਹੋਈ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ, ਤਾਂ ਉੱਥੇ ਮੁੱਖ ਮੰਤਰੀ ਪੰਜਾਬ ਨੇ ਐਲਾਨ ਕੀਤਾ ਕਿ ਪੰਜਾਬ ਦੇ ਵਿੱਚ ਸਰਬ ਧਰਮ ਗ੍ਰੰਥ ਜਿਹੜੇ ਬੇਅਦਬੀਆਂ ਹੁੰਦੀਆਂ ਨੇ, ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਉਹਨਾਂ ਦੇ ਖਿਲਾਫ ਇੱਕ ਜਿਹੜਾ ਕਾਨੂੰਨ ਹੈ ਉਹ ਬਣਾਇਆ ਜਾਏਗਾ,
ਬਿਲਕੁਲ ਬਿਲਕੁਲ ਬਿਲਕੁਲ। ਚੰਗੀ ਰੁਪਾਣਾ ਜੀ, ਚੰਗੀ ਗੱਲ ਹੈ, ਕਿਉਂਕਿ ਆਪਾਂ ਅਕਸਰ ਹੀ
ਤਾਂ ਕਿ ਬੇਅਦਬੀ ਕਰਨ ਵਾਲਿਆਂ ਨੂੰ ਮਿਸਾਲੀ ਸਜ਼ਾ ਦਿੱਤੀ ਜਾ ਸਕੇ, ਸਖਤ ਤੋਂ ਸਖਤ ਜਿਹੜੀ ਕਾਰਵਾਈ ਉਹ ਹੋ ਸਕੇ।
ਬਿਲਕੁਲ। ਹੂੰ
ਕਾਨੂੰਨ ਪਹਿਲਾਂ ਵੀ ਬਣਾਇਆ ਸੀ ਪੰਜਾਬ ਸਰਕਾਰ ਨੇ, ਅਸੈਂਬਲੀ 'ਚ ਵੀ ਪਾਸ ਹੋਇਆ ਸੀ ਪੰਜਾਬ ਦੀ ਉਹ, ਪਰ ਉਹ ਅਜੇ ਕਾਫੀ ਪ੍ਰਕਿਰਿਆਵਾਂ ਚੋਂ ਲੰਘਦਾ ਹੋਇਆ ਅਜੇ ਵੀ ਉਹ ਪੈਂਡਿੰਗ ਪਿਆ।
ਠੀਕ।
ਪਰ ਹੁਣ ਆਮ ਆਦਮੀ ਪਾਰਟੀ ਜਿਹੜਾ ਕਾਨੂੰਨ ਬਣਾਏਗੀ ਕਿੱਦਾਂ ਦਾ ਹੋਏਗਾ, ਇਹ ਵੇਖਣ ਵਾਲੀ ਗੱਲ ਹੈ। ਪਰ ਕੱਲ ਜਦੋਂ ਮੀਟਿੰਗ ਹੋਈ ਆ ਉਸ ਤੋਂ ਬਾਅਦ ਜਿਹੜੇ
ਹਾਂ ਬਿਲਕੁਲ ਰੁਪਾਣਾ ਜੀ, ਜਦੋਂ ਮੀਟਿੰਗ ਹੋਈ ਹੈ, ਅੱਠੇ ਪਹਿਰ ਟਹਿਲ ਸੇਵਾ ਲਹਿਰ ਦੇ ਜਿਹੜੇ ਮੁਖੀ ਨੇ ਗੁਰਪ੍ਰੀਤ ਸਿੰਘ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਮੋਰਚਾ ਸਮਾਣੇ ਦੇ ਵਿੱਚ ਚੱਲ ਰਿਹਾ ਸੀ, ਤਾਂ ਸਮਾਣੇ ਦੇ ਵਿੱਚ ਚੱਲਣ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਨੇ ਸਮਾਂ ਦਿੱਤਾ। ਸਮੇਂ ਦੇ ਦੌਰਾਨ ਉਹਨਾਂ ਨੇ ਕੀ ਕੁਝ ਗੱਲਾਂ ਕਹੀਆਂ, ਜਿਹੜੀ ਮੀਟਿੰਗ ਦੇ ਵਿੱਚ ਆ ਕੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਮੀਟਿੰਗ ਤੋਂ ਬਾਅਦ ਕੀ ਭਰੋਸਾ ਦਿੱਤਾ ਗਿਆ, ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ ਵੀ ਗੁਰਪ੍ਰੀਤ ਸਿੰਘ ਨੇ ਕਿਹਾ ਕੀ ਹੈ, ਕਿ ਵਾਕਈ ਉਹ ਸੰਤੁਸ਼ਟ ਨੇ, ਕਿ ਹੁਣ ਉਹ ਨੌਜਵਾਨ ਜਿਹੜਾ ਆਪਾਂ ਕਹਿ ਸਕਦੇ ਜਿਹੜਾ ਸਿੰਘ ਹੈ ਜਾਂ ਟਾਵਰ ਦੇ ਉੱਪਰ ਚੜਿਆ ਹੋਇਆ, ਕੀ ਉਹ ਥੱਲੇ ਉਤਰ ਗਿਆ ਜਾਂ ਮੰਨ ਚੁੱਕਾ ਵੀ ਕਾਨੂੰਨ ਬਣਾਉਣ ਲਈ ਸਹਿਮਤੀ ਹੋ ਚੁੱਕੀ ਹੈ। ਉਹ ਗੁਰਪ੍ਰੀਤ ਸਿੰਘ ਜਿਹੜੇ ਜਿਨ੍ਹਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ, ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੇ ਪਾਵਨ ਸ਼ਹੀਦੀ ਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਖੜੇ ਹੋ ਕੇ ਮਾਤਾ ਗੁਜਰੀ ਜੀ ਦੇ ਚਰਨਾਂ ਤੇ ਸੀਸ ਨਮਸਕਾਰ ਕਰਦੇ ਹੋਏ ਉਹਨਾਂ ਦੇ ਚਰਨਾਂ ਤੇ ਆਪ ਸਭ ਖਾਲਸਾ ਪੰਥ ਨੂੰ ਤੇ ਪੰਜਾਬੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੋ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਸਮਾਣਾ ਵਿਖੇ ਟਾਵਰ ਮੋਰਚਾ ਲੱਗਿਆ ਹੋਇਆ ਸੀ, ਉਸ ਨੂੰ ਬਾਬਾ ਜੀ ਦੀ ਅਸੀਸ ਸਦਕਾ, ਗੁਰੂ ਕਲਗੀਧਰ ਪਾਤਸ਼ਾਹ ਦੀ ਅਸੀਸ ਸਦਕਾ ਅੱਜ ਕੁਝ ਫਤਿਹ ਨਸੀਬ ਹੋਈ ਹੈ। ਮੁੱਖ ਮੰਤਰੀ ਸਾਹਿਬ ਦੇ ਨਾਲ ਅੱਜ ਮੁਲਾਕਾਤ ਹੋਈ ਸੀ, ਉਹ ਸਹਿਮਤ ਹੋਏ ਨੇ ਤੇ ਪੰਜਾਬ ਕੈਬਨਿਟ ਦੀ ਮੀਟਿੰਗ 10 ਜੁਲਾਈ ਨੂੰ ਹੋਏਗੀ। ਉਹ ਡੇਟ ਸਾਨੂੰ ਦਿੱਤੀ ਗਈ ਹੈ ਤੇ ਉਹਦੇ ਵਿੱਚ ਇਹ ਜਿਹੜਾ ਸਟੇਟ ਐਕਟ ਹੈ, ਜਿਹਦੇ ਵਿੱਚ ਕਿ ਬੇਅਦਬੀ ਕਰਨ ਵਾਲੇ ਦੋਸ਼ੀਆਂ ਦੇ ਵਾਸਤੇ ਸਖਤ ਸਜ਼ਾ ਜਿਹੜਾ ਕਾਨੂੰਨ ਹੈ, ਜਿਹਦਾ ਕਿ ਆਪਾਂ ਡਰਾਫਟ ਕਰਕੇ ਉਹਨਾਂ ਨੂੰ ਦਿੱਤਾ ਸੀ, ਉਹਨੂੰ ਲਾਗੂ ਕੀਤਾ ਜਾਏਗਾ। ਸੋ ਮੈਂ ਸਮਝਦਾ ਸਾਰੇ ਪੰਜਾਬੀਆਂ ਵਾਸਤੇ ਇੱਕ ਸਕੂਨ ਦੀ ਖਬਰ ਹੈ ਕਿ 10 ਜੁਲਾਈ ਤੱਕ ਇਹ ਕਾਨੂੰਨ ਜਿਹੜਾ ਹੈ ਪੰਜਾਬ ਦੇ ਵਿੱਚ ਲਾਗੂ ਹੋ ਜਾਏਗਾ। ਦਾਸ ਸਾਰੀਆਂ ਉਹਨਾਂ ਸੰਗਤਾਂ ਦਾ ਧੰਨਵਾਦੀ ਹੈ ਜਿਨ੍ਹਾਂ ਨੇ ਇਸ ਟਾਵਰ ਮੋਰਚੇ 'ਚ ਸਹਿਯੋਗ ਕੀਤਾ ਤੇ ਅਜੇ ਤੁਹਾਡਾ ਸਹਿਯੋਗ ਹੋਰ ਵੀ ਲੋੜੀਂਦਾ ਹੈ। ਆਉਂਦੇ ਸਮੇਂ ਵਿੱਚ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਇਸ ਕਾਰਜ ਨੂੰ ਨੇਪਰੇ ਚਾੜ੍ਹਨ ਵਾਸਤੇ ਕੋਸ਼ਿਸ਼ਾਂ ਆਪਣੀਆਂ ਜਾਰੀ ਰੱਖਣੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਖਾਲਸਾ ਪੰਥ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਗੁਰਪ੍ਰੀਤ ਸਿੰਘ ਜੋ ਕਿ ਅੱਠੇ ਪਹਿਰ ਟਹਿਲ ਸੇਵਾ ਲਹਿਰ ਦੇ ਮੁਖੀ ਨੇ, ਤਾਂ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਮੀਟਿੰਗ ਹੋਈ, ਤਾਂ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਜਲਦ ਜਿਹੜਾ ਕਾਨੂੰਨ ਬਣਾਇਆ ਜਾਵੇਗਾ, ਕਾਨੂੰਨ ਦੀ ਰੂਪਰੇਖਾ ਕੀ ਹੋਵੇਗੀ, ਸਾਰੇ ਜਿਹੜਾ ਧਰਮਾਂ ਦੇ ਆਗੂ ਸਾਹਿਬਾਨਾਂ ਦੇ ਨਾਲ ਮੀਟਿੰਗ ਕੀਤੀ ਜਾਵੇਗੀ। ਮੀਟਿੰਗ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਰੁਪਾਣਾ ਜੀ ਜਿਹੜੇ ਸਾਰੇ ਆਪਾਂ ਕਹਿ ਸਕਦੇ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ, ਆਪਾਂ ਕਹਿ ਸਕਦੇ ਜਿਹਦੇ ਵਿੱਚ ਗ੍ਰੰਥੀ ਸਿੰਘ ਹੋ ਗਏ ਜਾਂ ਪ੍ਰਚਾਰਕ ਹੋ ਗਏ ਜਾਂ ਹਿੰਦੂ ਭਾਈਚਾਰੇ ਦੇ ਲੋਕ ਹੋ ਗਏ ਜਾਂ ਮੁਸਲਿਮ ਭਾਈਚਾਰੇ ਦੇ ਲੋਕ ਹੋ ਗਏ, ਉਹ ਇਕੱਠੇ ਹੋ ਕੇ ਇਸ ਦੀ ਸਹਿਮਤੀ ਭਰ ਸਕਣਗੇ?
ਨਹੀਂ, ਦੇਖੋ, ਮੁੱਖ ਮੰਤਰੀ ਪੰਜਾਬ ਨੇ ਤਾਂ ਉਹੀ ਗੱਲ ਕਹੀ ਹੈ।
ਹੂੰ
ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਅਸੀਂ ਸਾਰੇ ਧਰਮਾਂ ਦੇ ਸਲਾਹ ਲੈ ਕੇ ਜਿਹੜੀ ਵੀ ਕਾਨੂੰਨੀ ਮਾਹਿਰ ਨੇ ਜਾਂ ਜਿਹੜੇ ਵੀ ਕਾਨੂੰਨ ਨਾਲ ਸੰਬੰਧ ਰੱਖਦੇ ਨੇ, ਕਾਨੂੰਨੀ ਮਾਹਿਰ ਨੇ ਜਾਂ ਉਹਦੇ ਚ ਹੋਰ ਨਾ ਜਿਹੜੇ ਧਰਮ ਨੇ, ਚਾਹੇ ਉਹ ਹਿੰਦੂ ਧਰਮ ਹੈ, ਮੁਸਲਿਮ ਧਰਮ ਹੈ, ਠੀਕ ਹੈ, ਈਸਾਈ ਧਰਮ ਹੈ, ਸਿੱਖ ਧਰਮ ਹੈ, ਸਾਰੇ ਧਰਮਾਂ ਦੇ ਜਿਹੜੇ ਆਗੂ ਨੇ, ਸ਼ਖਸੀਅਤਾਂ ਨੇ, ਉਹਨਾਂ ਨਾਲ ਗੱਲਬਾਤ ਕਰਕੇ ਉਸ ਤੋਂ ਬਾਅਦ ਕਾਨੂੰਨ ਦੀ ਰੂਪਰੇਖਾ ਕੀ ਹੋਏਗੀ।
ਹੂੰ ਹੂੰ ਚਲੋ ਰੁਪਾਣਾ ਜੀ, ਬਿਲਕੁਲ ਇਹ ਵੀ ਆਪਾਂ ਥੋੜਾ ਜ਼ਿਕਰ ਕਰਾਂਗੇ ਤੇ ਹੁਣ ਦਰਸ਼ਕਾਂ ਨੂੰ ਇਹ ਵੀ ਸਾਂਝਾ ਕਰਾਂਗੇ ਕਿ ਪਿਛਲੀਆਂ ਸਰਕਾਰਾਂ ਦੇ ਦੌਰਾਨ ਵਾਕਈ ਕਾਨੂੰਨ ਬਣਾਇਆ ਗਿਆ ਸੀ ਤੇ ਕਾਨੂੰਨ ਅੱਗੇ ਜਿਹੜਾ ਲਾਗੂ ਕਿਉਂ ਨਹੀਂ ਹੋਇਆ।
ਕਾਨੂੰਨ
ਰੁਪਾਣਾ ਜੀ, ਕੀ ਸਮਝੀਏ ਆਪਾਂ ਇਹਦੇ ਵਿੱਚ ਵੀ ਜਿਹੜੀ ਹੁਣ ਮੀਟਿੰਗ ਹੋਣ ਜਾ ਰਹੀ ਹੈ ਕੈਬਨਿਟ ਦੀ, ਤਾਂ ਉਹਦੇ ਵਿੱਚ ਪ੍ਰਵਾਨਗੀ ਦਿੱਤੀ ਜਾਵੇਗੀ, ਪ੍ਰਵਾਨਗੀ ਤੋਂ ਬਾਅਦ ਇਹ ਕਾਨੂੰਨ ਜਲਦੀ ਪਾਸ ਹੋ ਜਾਵੇਗਾ ਤੇ ਉਸ ਤੋਂ ਬਾਅਦ ਐਡਵੋਕੇਟ ਸਾਹਿਬਾਨ ਦੀ ਗੱਲ ਕੀਤੀ ਜਾਵੇ ਕਿ ਇਸ ਕਾਨੂੰਨ ਨੂੰ ਕਿੰਨਾ ਕੁ ਜਿਹੜਾ ਇੰਪਲੀਮੈਂਟ ਕੀਤਾ ਜਾਵੇਗਾ?
ਦੇਖੋ, ਗੱਲ ਹੈ ਜਿਹੜਾ ਕਾਨੂੰਨ ਬਣੇਗਾ, ਸਭ ਤੋਂ ਪਹਿਲਾਂ ਤਾਂ ਇਹਦੀ ਰੂਪਰੇਖਾ ਤਿਆਰ ਹੋਏਗੀ ਵੀ ਕਾਨੂੰਨ ਬਣੇਗਾ ਕਿਵੇਂ, ਉਸ ਤੋਂ ਬਾਅਦ ਕੈਬਨਿਟ ਜਾਏਗਾ, ਕੈਬਨਿਟ ਤੋਂ ਬਾਅਦ ਫਿਰ ਪੰਜਾਬ ਦੀ ਵਿਧਾਨ ਸਭਾ ਜਾਏਗਾ।
ਬਿਲਕੁਲ।
ਪਰ ਆਪਾਂ ਉਸ ਸੰਬੰਧ ਦੇ ਵਿੱਚ ਕੋਈ ਲੀਗਲੀ ਕਿਸ ਤਰੀਕੇ ਦੇ ਨਾਲ ਜਿਹੜਾ ਹੋ ਸਕਦਾ। ਸੋ ਸਾਡੇ ਨਾਲ ਸੀਨੀਅਰ ਵਕੀਲ ਨੇ ਤੇ ਉਹ ਜੁੜ ਚੁੱਕੇ ਨੇ ਸੁਖਜਿੰਦਰ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਸੁਖਜਿੰਦਰ ਸਿੰਘ ਆਨੰਦ ਜੁੜ ਚੁੱਕੇ ਨੇ। ਆਨੰਦ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਜੀ ਆਨੰਦ ਸਾਹਿਬ, ਸਭ ਤੋਂ ਪਹਿਲਾਂ ਕਿ ਦੱਸੋ ਕਿ ਕੱਲ ਜਿਹੜਾ ਪੰਜਾਬ ਸਰਕਾਰ ਨੇ ਇੱਕ ਐਲਾਨ ਕੀਤਾ ਕਿ ਜਲਦੀ ਸਰਬ ਧਰਮ ਗ੍ਰੰਥ ਰੋਕੋ ਜਿਹੜਾ ਕਾਨੂੰਨ ਪੰਜਾਬ 'ਚ ਬਣਾਇਆ ਜਾਏ, ਕੀ ਕੋਈ ਉਪਬੰਧ ਹੈ ਇਹੋ ਜਿਹਾ ਕਿ ਜਿਹੜਾ ਭਾਰਤ ਸਰਕਾਰ ਤੋਂ ਵੱਖਰੇ ਹੋ ਕੇ ਕੋਈ ਸਟੇਟ ਬਣਾ ਸਕੇ?
ਸਰ ਦੇਖੋ, ਰਿਲੀਜੀਅਸ ਨੂੰ ਲੈ ਕੇ ਕੋਈ ਵੀ ਲਾਅ ਜਿਹੜਾ ਹੈਗਾ, ਇਹ ਤਿੰਨ ਲਿਸਟ ਹੁੰਦੀ ਹੈ, ਯੂਨੀਅਨ ਲਿਸਟ, ਸਟੇਟ ਲਿਸਟ ਤੇ ਕਨਕਰੈਂਸ ਲਿਸਟ ਹੁੰਦੀ ਹੈ।
ਜੀ, ਜੀ, ਜੀ।
ਜਿਹੜੀ ਆਪਣੀ ਉਹਦੇ ਕਨਕਰੈਂਸ ਲਿਸਟ ਵਿੱਚ ਇਹ ਫਾਲ ਕਰਦਾ, ਕਨਕਰੈਂਟ ਲਿਸਟ ਵਿੱਚ, ਤੇ ਇਹਦੇ ਵਿੱਚ ਆਪਣੀ ਸਟੇਟ ਜਿਹੜੀ ਹੈਗੀ ਹੈ, ਆਪਣੇ ਰਿਲੀਜਨ ਦੇ ਰਿਲੇਟਡ ਕੋਈ ਵੀ ਮੌਜੂਦਾ ਜਿਹੜਾ ਆਪਣਾ ਲਾਅ ਨੂੰ ਥੋੜਾ ਬਹੁਤਾ ਚੇਂਜ ਜਾਂ ਸਖਤ ਵਗੈਰਾ ਕੁਝ ਕਰ ਸਕਦੀ ਹੈ ਸਰ।
ਜੀ ਜੀ
ਜਿੱਦਾਂ ਆਪਣਾ ਪਹਿਲੇ ਟਾਡਾ ਵਗੈਰਾ ਉੱਥੇ ਲੱਗਦੇ ਸੀਗੇ, ਸਭ ਤੋਂ ਪਹਿਲੇ ਮਹਾਰਾਸ਼ਟਰ ਤੋਂ ਸਟਾਰਟ ਹੋਇਆ ਸੀ।
ਜੀ ਜੀ
ਏਦਾਂ ਹੀ ਆਪਣੇ ਸਟੇਟ ਆਪਣੇ ਲੈ ਕੇ, ਕਿਉਂਕਿ ਬੇਅਦਬੀਆਂ ਦਾ ਅਨਫੋਰਚੂਨੇਟਲੀ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਹੋਇਆ, ਉਹ ਬੇਸਿਕਲੀ ਪੰਜਾਬ ਨੇ ਇਹ ਸਹਾਰਿਆ ਜੀ।
ਜੀ ਜੀ ਜੀ
ਇਸ ਕਰਕੇ ਪੰਜਾਬ ਮੇਰੇ ਹਿਸਾਬ ਨਾਲ ਐਂਡ ਫਸਟ ਗਵਰਨਮੈਂਟ ਹੋਏਗੀ ਜਿਹੜਾ ਇਨੀਸ਼ੀਏਟਿਵ ਲਏਗੀ, because ਇਸ ਤੋਂ ਪਹਿਲੇ ਤਾਂ ਇਹ ਵੀ ਹੁੰਦਾ ਰਿਹਾ ਕਿ ਸਰਕਾਰਾਂ ਆਪ ਅੱਖਾਂ ਬੰਦ ਕਰਕੇ ਜਾਂ ਅੱਖਾਂ ਬੰਦ ਰਹੀਆਂ ਜਾਂ ਸਰਕਾਰਾਂ ਆਪ ਕਰਾਉਂਦੀਆਂ ਰਹੀਆਂ। ਇਸ ਬਾਰੇ ਮੈਂ ਉਹਨਾਂ ਦੀ ਪੁਰਾਣੀਆਂ ਸਰਕਾਰਾਂ ਤੇ ਨਹੀਂ ਜਾਣਾ ਚਾਹੁੰਦਾ, ਬਟ ਦੇਰ ਆਏ ਦਰੁਸਤ ਆਏ। ਇਸ ਕਰਕੇ ਇਹ ਜੇ ਨਵਾਂ ਸਰਬ ਧਰਮ ਬੇਅਦਬੀ ਰੋਕੋ ਜਿਹੜਾ ਮੰਚ ਕੁਝ ਤਿਆਰ ਹੋਏਗਾ, ਤਾਂ ਇਹ ਲੋਕਾਂ ਦੇ ਵਾਸਤੇ ਬਹੁਤ ਆਰਾਮਦਾਇਕ ਹੋਏਗਾ, because faith ਹੈ ਜੀ ਹਰ ਇੱਕ ਦਾ, ਫੇਥ ਕਿਸੇ ਦਾ ਵੀ ਟੁੱਟਣਾ ਨਹੀਂ ਚਾਹੀਦਾ, ਨਾ ਸਰਕਾਰ ਤੇ ਨਾ ਰੱਬ ਤੇ।
ਜੀ ਜੀ ਚਲੋ ਚਲੋ ਵਕੀਲ ਸਾਹਿਬ, ਇੱਕ ਇਹ ਦੱਸੋ ਕਿ ਪਹਿਲਾਂ ਵੀ ਕਾਨੂੰਨ ਸਾਡੇ ਦੇਸ਼ 'ਚ ਹੈਗੇ ਆ, ਫਾਂਸੀ ਵਰਗੀਆਂ ਜਿਹੜੀਆਂ ਸਜ਼ਾਵਾਂ ਉਹਨਾਂ ਕਾਨੂੰਨਾਂ 'ਚ ਹੈ, ਤਾਂ ਜਦੋਂ ਬੇਅਦਬੀ ਹੁੰਦੀ ਸੀ ਤਾਂ ਉਹਨਾਂ ਦੇ ਉੱਪਰ ਧਾਰਾਵਾਂ ਲੱਗਦੀਆਂ ਸੀ। ਚਲੋ ਪਹਿਲਾਂ IPS ਸੀ, ਉਸ ਤੋਂ ਬਾਅਦ BNS ਬਣ ਗਈ ਹੁਣ, ਤਾਂ ਉਹ ਧਾਰਾਵਾਂ ਹੁਣ ਵੀ ਲੱਗਦੀਆਂ ਤੇ ਪਹਿਲਾਂ ਵੀ, ਤਾਂ ਕੀ ਲੱਗਦਾ ਕਿ ਉਹ ਧਾਰਾਵਾਂ ਸਫੀਸ਼ੀਐਂਟ ਨਹੀਂ ਸੀ?
ਸਰ ਉਹਦੇ ਵਿੱਚ ਦੇਖੋ, ਜਿੱਦਾਂ ਆਪਾਂ ਲੂਪ ਹੋਲਸ ਹੁੰਦੇ ਆ, ਬੇਲ ਦਾ ਆਰਡਰ ਹੁੰਦਾ ਹੈ ਜਾਂ ਉਸ ਦੀ ਬੇਅਦਬੀ ਪ੍ਰੂਵ ਕਰਨ ਵਾਸਤੇ ਪਹਿਲੇ ਸਾਨੂੰ ਰਿਲੀਜੀਅਸ ਹੈਡਸ ਦੀ ਇੱਕ ਪਰਮਿਸ਼ਨ ਲੈਣੀ।
ਹੂੰ
ਜਿੱਦਾਂ ਹੁਣ ਅਨਫੋਰਚੂਨੇਟਲੀ ਕੋਈ ਗੁਰੂ ਗ੍ਰੰਥ ਸਾਹਿਬ ਦਾ ਜੇ ਕੋਈ ਕਰਦੇ ਤਾਂ ਸਾਨੂੰ ਇੱਕ ਉੱਪਰੋਂ ਦੀ ਅਕਾਲ ਤਖਤ ਤੋਂ ਜਾਂ ਸਿੱਖ ਜੁਡੀਸ਼ੀਅਲ ਕਮਿਸ਼ਨ ਇੱਕ ਰੈਕਮੈਂਡੇਸ਼ਨ ਕਰਕੇ ਦਊਗਾ, ਹੈਨਾ।
ਹੂੰ ਹੂੰ
ਇਹ ਜਿਹੜੀਆਂ ਚੀਜ਼ਾਂ ਨੇ ਸਰ, ਜੇ ਸਟੇਟ ਆਪਣੇ ਤੇ ਆਵੇ, ਜੇ ਇਨਫ ਐਵੀਡੈਂਸ ਹੈਗਾ ਤਾਂ ਆਪਣੇ ਆਪ ਤੇ ਕਰਕੇ ਤੇ ਨਾਨ ਬੇਲੇਬਲ ਐਕਟ ਨੂੰ ਬਣਾ ਕੇ ਟਿਲ ਦਾ ਟ੍ਰਾਇਲ ਜਿਹਨੂੰ ਆਪਾਂ ਕਹੀਏ, ਹੈਨਾ, ਜੇ ਸਪੈਸ਼ਲ ਪ੍ਰੋਵੀਜ਼ਨਸ ਪਾਈਆਂ ਜਾਣ ਤਾਂ ਹੀ ਇਸ ਨੂੰ ਸਨੱਬ ਕੀਤਾ ਜਾ ਸਕਦਾ ਜੀ।
ਹੂੰ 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 ਜੀ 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 ਜੀ
ਇਸ ਕਰਕੇ ਇਹ ਨੀਡ ਟਾਈਮ ਹੈ ਜੀ।
ਚਲੋ ਇਹਦਾ ਕੀ ਲੱਗਦਾ ਕਿ ਜਿਹੜਾ ਪੰਜਾਬ, ਜੀ ਜੀ ਠੀਕ ਹੈ ਕਿ ਤੁਸੀਂ ਉਹ ਦੱਸਿਆ ਕਿ ਉਹਦੇ ਜਿਹੜੀਆਂ ਪ੍ਰਕਿਰਿਆਵਾਂ ਨੇ ਉਹ ਕਾਫੀ ਨੇ, ਕੀ ਲੱਗਦਾ ਕਿ ਜਿਹੜਾ ਕਾਨੂੰਨ ਹੁਣ ਭਾਰਤ ਸਰਕਾਰ ਜਿਹੜਾ ਪਹਿਲਾਂ ਬਣਾ ਚੁੱਕੀ ਹੈ, ਜੇ ਇਹ ਕਾਰਵਾਈ ਹੁੰਦੀ ਹੈ ਤੇ ਹੁਣ ਪੰਜਾਬ ਸਰਕਾਰ ਆਪਣਾ ਕਾਨੂੰਨ ਬਣਾਏਗੀ, ਤਾਂ ਉਹਦੇ ਨਾਲੋਂ ਸਫੀਸ਼ੀਐਂਟ ਹੋਏਗਾ, ਇਸ 'ਚ ਸਜ਼ਾਵਾਂ ਮਿਲ ਸਕਣਗੀਆਂ?
ਸਰ ਇਹ ਸੈਪਰੇਟ ਐਕਟ ਦੇ ਤੌਰ ਤੇ ਆਊਗਾ ਤੇ ਇਹ ਇੱਕ ਪੈਰਲਲ ਐਕਟ ਚੱਲੇਗਾ। ਉਸ ਕਾਨੂੰਨ ਦੀ ਜਿਹੜੀ BNS ਦੀ ਧਾਰਾ ਦੇ ਵਿੱਚ ਚੇਂਜ, ਜੇ ਸਪੈਸ਼ਲ ਪ੍ਰੋਵੀਜ਼ਨਸ ਇਹਨਾਂ ਨੇ ਲਾਅ ਮਿਨਿਸਟਰ ਨੂੰ ਕੀਤੀਆਂ, ਤਾਂ ਉਹ ਸਪੈਸ਼ਲ ਉਹਦੇ ਤੇ ਐਕਟ ਦੇ ਵਿੱਚ ਲਿਖਿਆ ਜਾਏਗਾ ਵੀ provisions for Punjab
ਜੀ
ਹੂੰ
are changed। ਤੇ ਅਦਰਵਾਈਜ਼ ਜੇ ਸੈਪਰੇਟ ਐਕਟ ਇੱਕ ਪੰਜਾਬ ਲੈ ਕੇ ਆਉਣਾ ਚਾਹਵੇ, ਰੈਗੂਲੇਟਰੀ ਨੋਰਮਸ ਦੇ ਵਿੱਚ ਲੈ ਕੇ ਆਏ, ਤਾਂ ਪੈਰਲਲ ਇੱਕ ਨੋਰਮਸ ਵੀ ਇੱਕ ਬਣਾ ਸਕਦਾ, ਕੈਬਨਿਟ ਮਿਨਿਸਟਰੀ ਆਪਣੀ ਅਪਰੂਵ ਕਰ ਸਕਦੀ ਹੈ, ਜਿਹਦੇ ਵਿੱਚ ਇਹ 5 ਸਾਲ ਤੱਕ ਦੀ ਸਜ਼ਾ ਵੀ ਕਰ ਸਕਦੇ ਨੇ
ਹੂੰ
ਜੀ
ਜਾਂ ਇਸ ਨੂੰ ਨਾਨ ਬੇਲੇਬਲ ਅਫੈਂਸ ਬਣਾ ਸਕਦੇ ਆ ਜਾਂ ਇਸ ਨੂੰ ਸਪੀਡੀ ਟ੍ਰਾਇਲ ਕਰ ਸਕਦੇ ਆ 6 ਮਹੀਨੇ ਦੇ ਵਿੱਚ ਇਸ ਨੂੰ, ਹੈ ਨਾ।
ਜੀ ਜੀ।
ਇਹ ਸਾਰਾ ਕੁਝ ਸਟੇਟ ਦੇ ਉੱਤੇ ਪਰਸਨਲ ਨੀਅਤ ਤੇ ਡਿਪੈਂਡ।
ਅੱਛਾ, ਚਲੋ ਇੱਕ ਮੈਨੂੰ ਹੋਰ ਇੱਕ ਦਰਸ਼ਕਾਂ ਦੇ ਵਿੱਚ ਵਾਧਾ ਹੋਰ ਕਰੋ ਕਿ ਇੱਕ ਤਾਂ ਮੇਰਾ ਸਵਾਲ ਇਹ ਹੈ ਕਿ ਜਿਹੜਾ ਇਹ ਕਾਨੂੰਨ ਆ, ਕੀ ਇਹ ਪੰਜਾਬ ਤੱਕ ਸੀਮਤ ਹੋਏਗਾ ਜਾਂ ਬਾਹਰ ਵੀ? ਦੂਜੀ ਗੱਲ ਕਿ ਜਦੋਂ ਇਹ ਕਾਨੂੰਨ ਬਣ ਗਿਆ ਤਾਂ ਉਸ ਤੋਂ ਬਾਅਦ ਜਿਹੜਾ ਭਾਰਤ ਸਰਕਾਰ ਦਾ ਜਿਹੜਾ ਆਲਰੇਡੀ ਪਹਿਲਾਂ ਕਾਨੂੰਨ ਆ, ਕਿ ਦੋਨਾਂ ਕਾਨੂੰਨਾਂ ਤਹਿਤ ਕਾਰਵਾਈ ਹੋ ਸਕੇਗੀ ਜਾਂ ਸਿਰਫ ਪੰਜਾਬ ਆਪਣਾ ਕਾਨੂੰਨ ਜਿਹੜਾ ਉਹਦੇ ਉੱਪਰ ਲਾਏਗੀ?
ਸਰ, ਜਿਵੇਂ ਐਕਟ ਹੁੰਦਾ ਹੈ, ਉਹਦੇ ਵਿੱਚ ਕਈ ਵਾਰੀ ਜੇ ਤੁਸੀਂ ਬੇਅਰ ਐਕਟ ਪੜ੍ਹੋਗੇ, ਉਹਦੇ ਥੱਲੇ ਸਟਾਰ ਲਿਖਿਆ ਹੁੰਦਾ ਕਿਸੇ ਧਾਰਾ ਦੇ ਉੱਤੇ, ਉਹਦੇ ਤੇ ਸਪੈਸ਼ਲ ਲਿਖਿਆ ਹੁੰਦਾ "not applicable for this state"।
ਹੂੰ
ਜੀ
ਜੇ ਕੋਈ ਨਹੀਂ ਹੁੰਦਾ ਤੇ ਜੇ ਕੋਈ ਸਟਾਰ ਲਾ ਕੇ ਕਈ ਵਾਰੀ ਸਪੈਸ਼ਲ ਲਿਖਿਆ ਜਾਂਦਾ ਵੀ non bailable offence in that state।
ਜੀ।
ਇਦਾਂ ਦੇ ਵੀ ਕਈ ਧਾਰਾਵਾਂ ਹੁੰਦੀਆਂ ਨੇ। ਇਸ ਕਰਕੇ ਇਸ ਧਾਰਾ ਦੇ ਉੱਤੇ ਸਪੈਸ਼ਲ ਕੁਝ ਪ੍ਰੋਵੀਜ਼ਨਸ ਜੇ ਪੰਜਾਬ ਸਰਕਾਰ ਆਪਣੀ ਕਰਨੀ ਚਾਹੇ
ਜੀ
ਹੂੰ
ਤਾਂ ਇਹ ਆਪਣੀ ਲਾਅ ਮਿਨਿਸਟਰੀ ਨੂੰ ਭੇਜ ਕੇ ਉਹਦੇ ਵਿੱਚ ਐਕਟ ਨੂੰ ਇਨੇਬਲ ਕਰਵਾ ਸਕਦੀ ਹੈ, ਨਹੀਂ ਤਾਂ ਆਪਣਾ ਪੈਰਲਲ ਇੱਕ ਐਕਟ ਆਪਣਾ ਸਪੈਸ਼ਲ ਲੈ ਕੇ ਆ ਸਕਦੀ ਹੈ।
ਜੀ।
ਜਿੱਦਾਂ ਹੁਣ ਆਪਣੇ ਐਕਸਾਈਜ਼ ਦੇ ਕਈ ਨੋਰਮਸ ਹੁੰਦੇ ਨੇ, ਆਪਣੇ
ਹੂੰ
ਹੂੰ
ਪੰਜਾਬ ਦੇ ਲਈ ਹੈਗੇ ਨੇ, ਗੋਆ ਦੇ ਲੀਨੀਐਂਟ ਨੇ, ਹਨਾ।
ਜੀ ਜੀ ਜੀ
ਇਹ ਚੀਜ਼ਾਂ ਹਰ ਡਿਪੈਂਡ ਕਰਦਾ ਸਰ, ਇਹ ਆਪਣੀ ਆਪਣੀ ਸਟੇਟ ਆਪਣੇ ਪ੍ਰੋਵੀਜ਼ਨ ਦੇ ਹਿਸਾਬ ਨਾਲ ਆਪਣੀ ਉਹਦੇ ਨਾਲ ਕਰ ਸਕਦੀ ਹੈ, ਕਿਉਂਕਿ ਪੰਜਾਬ ਨੇ ਹੀ ਸਭ ਤੋਂ ਜ਼ਿਆਦਾ ਇਹ ਝੱਲਿਆ ਸਰ। ਪਿਛਲੇ ਤਕਰੀਬਨ 10 ਸਾਲ ਤੋਂ ਪੰਜਾਬ ਹੀ ਬੇਅਦਬੀ ਦਾ ਰੋਜ਼ ਇਹ ਦੇਖਦਾ ਆ ਰਿਹਾ ਸਰ।
ਬਿਲਕੁਲ।
ਜੀ ਜੀ। ਇੱਕ ਆਖਰੀ ਸਵਾਲ, ਜਦੋਂ ਇਹ ਕਾਨੂੰਨ ਪਹਿਲਾਂ ਕੈਬਨਿਟ ਪਾਸ ਕਰੇਗੀ, ਫਿਰ ਆਪਣੇ ਜਿਹੜਾ ਪੰਜਾਬ ਦੇ ਜਿਹੜੇ ਉਹਦੇ ਚ ਜਾਏਗਾ, ਉਸ ਤੋਂ ਬਾਅਦ ਫਿਰ ਕੀ ਲੱਗਦਾ ਕਿ ਰਾਸ਼ਟਰਪਤੀ ਕੋਲ ਜਾਏਗਾ ਸੰਸਦ ਤੋਂ?
ਸਰ, ਜੇ ਇਹ ਆਪਣਾ ਪੰਜਾਬ ਦੀ ਕੈਬਨਿਟ ਮਿਨਿਸਟਰੀ ਪਾਸ ਕਰਕੇ ਜੇ ਉੱਪਰ ਸੈਂਟਰ ਦੇ ਆਪਣੇ ਲਾਅ ਮਿਨਿਸਟਰ ਨੂੰ ਭੇਜੇਗੀ, ਤਾਂ ਲਾਅ ਉਹਦੇ ਵਿੱਚ BNS ਦੀ, ਜਿਵੇਂ IPC 195 ਸੀ, ਉਸ ਦੇ ਵਿੱਚ ਅਮੈਂਡ ਕਰਕੇ ਉਹਦੇ ਵਿੱਚ ਸਪੈਸ਼ਲ ਪ੍ਰੋਵੀਜ਼ਨਸ ਫॉर ਪੰਜਾਬ ਆਪਣੀ ਐਡ ਔਨ ਕਰ ਸਕਦੀ ਹੈ ਸਰ।
ਓਕੇ।
ਠੀਕ ਹੈ, ਠੀਕ ਹੈ, ਧੰਨਵਾਦ, ਧੰਨਵਾਦ ਵਕੀਲ ਸਾਹਿਬ, thank you. ਤੇ ਅਮਰ ਜੀ, ਦੇਖੋ, ਜਿਹੜੇ ਆਪਾਂ ਸੁਖਜਿੰਦਰ ਸਿੰਘ ਆਨੰਦ ਵਕੀਲ ਸਾਹਿਬ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਜਿਹੜੀ ਕਾਨੂੰਨੀ ਰਾਏ ਜਿਹੜੀ ਦਿੱਤੀ ਹੈ, ਤਾਂ ਉਹਨਾਂ ਨੇ ਇਹ ਕਿਹਾ ਕਿ ਬੇਸ਼ੱਕ ਕਾਨੂੰਨ ਹੈ ਪਹਿਲਾਂ, ਪਰ ਉਹਦੇ 'ਚ ਜਿਵੇਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਲਿਖਾਣਾ ਜਾਂ ਉਸ ਤੋਂ ਬਾਅਦ ਜਿਹੜਾ ਜੁਡੀਸ਼ੀਅਲ ਕਮਿਸ਼ਨ ਆਪਣਾ SGPC ਦਾ ਜਾਂ ਹੋਰ ਕਈ ਜਿਹੜੀਆਂ ਪ੍ਰਕਿਰਿਆਵਾਂ ਨੇ ਉਹਦੇ ਚੋਂ ਨਿਕਲਣਾ ਪੈਂਦਾ।
ਹੂੰ
ਪਰ ਗੱਲ ਇਹ ਹੈ ਕਿ ਜਿਹੜੇ ਪਹਿਲਾਂ ਕਾਨੂੰਨ ਹੈ ਉਹਦੇ 'ਚ ਧਰਮਾਂ ਬਾਰੇ ਉਪਬੰਧ ਤਾਂ ਹੈ, ਪਰ ਜਿਹੜੇ ਪਵਿੱਤਰ ਗ੍ਰੰਥ ਹੈ ਉਹਨਾਂ ਬਾਰੇ ਉਪਬੰਧ ਜਿਹੜਾ ਸਪਸ਼ਟ ਨਹੀਂ ਹੈਗਾ।
ਹੂੰ ਹੂੰ
ਜਿਸ ਕਰਕੇ ਕਈ ਵਾਰੀ ਇਹ ਚੀਜ਼ਾਂ ਹੁੰਦੀਆਂ ਨੇ ਕਿ ਜਦੋਂ ਕੋਈ ਬੇਅਦਬੀ ਕਰਦਾ ਤਾਂ ਉਹਦੇ ਉੱਪਰ ਇਹ ਹੁੰਦਾ ਵੀ ਧਾਰਾ ਕਿਹੜੀ ਲਾਈ ਹੈ, ਬੇਅਦਬੀ ਕੀਤੀ ਕਿਸੇ ਹਿਸਾਬ ਦੇ ਨਾਲ ਹੈ, ਠੀਕ ਹੈ, ਉਹ ਚੀਜ਼ਾਂ ਹੁਣ ਆਪਾਂ ਦੇਖਿਆ।
ਉਹੀ ਰਬਾਣਾ ਜੀ, ਸਿੱਧੀ ਮੈਂ ਜਿਵੇਂ ਵਕੀਲ ਸਾਹਿਬ ਨੇ ਗੱਲ ਕੀਤੀ ਹੈ, ਉਹਨਾਂ ਨੇ ਬੜਾ ਟੈਕਨੀਕਲ ਤਰੀਕੇ ਦੇ ਨਾਲ ਕਿਵੇਂ ਕਾਨੂੰਨ ਬਣ ਸਕਦਾ ਹੈ, ਕਿਸ ਤਰ੍ਹਾਂ ਜਿਹੜਾ ਅੱਗੇ ਪਾਸ ਹੋ ਸਕਦਾ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਵੀ ਆਪਾਂ ਜਿਵੇਂ ਸਪੋਜ਼ ਕਰੀਏ ਵੀ ਕਿਸੇ ਏਰੀਆ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਤਾਂ ਉਸ ਤੋਂ ਬਾਅਦ ਉਹ ਅਕਾਲ ਤਖਤ ਸਾਹਿਬ ਮਾਮਲਾ ਜਾਂਦਾ ਹੈ, ਅਕਾਲ ਤਖਤ ਸਾਹਿਬ ਅਕਾਲ ਤਖਤ ਜੁਡੀਸ਼ੀਅਲ ਦੇ ਕੋਲ ਜਾਂਦਾ, ਜੁਡੀਸ਼ੀਅਲ ਤੋਂ ਬਾਅਦ ਜਿਹੜਾ ਅੱਗੇ ਕਾਰਵਾਈ ਹੋਣ ਦੀ ਸੰਭਾਵਨਾ ਹੁੰਦੀ ਹੈ।
ਮੈਂ ਉਹੀ ਕੋਈ ਕਹਿ ਰਿਹਾ, ਇਸੇ ਕਰਕੇ
ਜੇ ਕਾਨੂੰਨ ਬਣੇਗਾ, ਮੈਨੂੰ ਲੱਗਦਾ ਕਾਨੂੰਨ ਆਪਾਂ ਆਪਣੇ ਸਿੱਧੇ ਤੌਰ ਤੇ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੂਗੀ ਤਾਂ ਕਾਨੂੰਨ ਦੇ ਮੁਤਾਬਿਕ ਉਹਨੂੰ ਸਜ਼ਾ ਹੋ ਜਾਊਗੀ।
ਨਹੀਂ, ਦੇਖੋ, ਕਾਨੂੰਨ ਬਣਾਉਣ ਲਈ ਵੀ ਆਪਾਂ ਇਦਾਂ ਨਹੀਂ ਹੈਗਾ ਕਿ ਸਿੱਧਾ ਹੀ ਕਾਨੂੰਨ ਬਣਾਤਾ, ਤਾਂ ਉਹਦੇ ਲਈ ਵੀ ਕਾਫੀ ਸੋਚ ਵਿਚਾਰ ਕਰਨਾ ਪਏਗਾ। ਜਿਵੇਂ ਆਪਣੇ ਜਿਹੜਾ ਹੁਣ ਕਾਨੂੰਨ ਦਾ ਅਧਿਕਾਰ ਹੈ, ਹਰ ਇੱਕ ਸਟੇਟ ਨੂੰ ਸਮਵਰਤੀ ਸੂਚੀ ਦੇ ਮੁਤਾਬਕ ਜਿਹੜਾ ਆਪਣਾ ਕਾਨੂੰਨ ਬਣਾਉਣ ਦਾ ਅਧਿਕਾਰ ਹੈ ਔਰ ਸਾਰੇ ਸੂਬਿਆਂ ਕੋਲ ਹੈ।
ਚਲੋ ਠੀਕ ਹੈ ਰੁਪਾਣਾ ਜੀ, ਆਪਾਂ ਹੁਣ ਸਮਾਂ ਨਾ ਇੱਕ ਛੋਟੇ ਜਿਹੇ ਬ੍ਰੇਕ ਦਾ ਹੋ ਗਿਆ।
ਠੀਕ।
ਬ੍ਰੇਕ ਤੋਂ ਬਾਅਦ ਤੁਹਾਨੂੰ ਇਹ ਜਾਣਕਾਰੀ ਸਾਂਝੀ ਕਰਾਂਗੇ ਕਿ ਪਹਿਲਾਂ ਇਹ ਕਾਨੂੰਨ ਬਣਿਆ ਪਿਆ ਸੀ ਤਾਂ ਆਖਰਕਾਰ ਇਹ ਕਾਨੂੰਨ ਲਾਗੂ ਕਿਉਂ ਨਹੀਂ ਹੋਇਆ, ਕਿਹੜੇ ਸੰਨ ਦੇ ਵਿੱਚ ਇਹ ਕਾਨੂੰਨ ਬਣਿਆ ਸੀ ਤੇ ਕਿਉਂ ਜਿਹੜਾ ਸਰਕਾਰ ਨੇ ਇਸ ਨੂੰ ਜਿਹੜਾ ਇੰਪਲੀਮੈਂਟ ਜਿਹੜਾ ਨਹੀਂ ਕੀਤਾ, ਕਿਉਂ ਨਹੀਂ ਜਿਹੜਾ ਅਜਿਹੇ ਲੋਕਾਂ ਨੂੰ ਸਜ਼ਾ ਨਹੀਂ ਦਵਾਈ ਵੀ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੇ ਹੋਰ ਜਿਹੜੇ ਧਰਮਾਂ ਦੀਆਂ ਜਿਹੜੀਆਂ ਬੇਅਦਬੀਆਂ ਨੇ ਕੀਤੀਆਂ ਨੇ।
ਸੋ ਇਸ ਤੋਂ ਬਾਅਦ ਉਹ ਸਰਕਾਰ ਦਾ ਪੱਖ ਜ਼ਰੂਰੀ ਹੈ ਕਿ ਸਰਕਾਰ ਚਾਹੁੰਦੀ ਕੀ ਹੈ।
ਬਿਲਕੁਲ,
ਸੋ ਅਮਰਜੀਤ, ਆਪਾਂ ਜਿਹੜੇ ਆਮ ਆਦਮੀ ਪਾਰਟੀ ਸੀਨੀਅਰ ਆਗੂ ਨੇ ਬਲਤੇਜ ਸਿੰਘ ਪੰਨੂ, ਉਹ ਕੀ ਕਹਿੰਦੇ ਨੇ, ਆਪਾਂ ਉਹਨਾਂ ਨਾਲ ਇੱਕ ਵਾਰ ਗੱਲਬਾਤ ਜ਼ਰੂਰ ਕਰਦੇ ਹਾਂ।
ਹਾਂ। ਪੰਨੂ ਸਾਹਿਬ, ਸਤਿ ਸ਼੍ਰੀ ਅਕਾਲ ਜੀ, Chardikla Time TV ਤੇ ਸਵਾਗਤ ਹੈ ਜੀ ਤੁਹਾਡਾ।
ਠੀਕ ਜੀ, ਧੰਨਵਾਦ ਜੀ, ਬਹੁਤ ਮਿਹਰਬਾਨੀ।
ਪੰਨੂ ਸਾਹਿਬ, ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਕੱਲ ਕੁਝ ਧਾਰਮਿਕ ਆਗੂਆਂ ਦੇ ਨਾਲ ਮੀਟਿੰਗ ਕੀਤੀ ਹੈ, ਤਾਂ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇੱਕ ਇੱਦਾਂ ਦਾ ਕਾਨੂੰਨ ਬਣੂਗਾ ਕਿ ਜਿਹੜਾ ਕਿ ਬੇਅਦਬੀ ਕਰਦਾ ਤਾਂ ਉਹਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਉਹ ਦਿੱਤੀ ਜਾਵੇਗੀ। ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦਾ ਰਿਐਕਸ਼ਨ ਕੀ ਹੈ? ਕੀ ਲੱਗਦਾ ਤੁਹਾਨੂੰ ਹੁਣ ਜਿਹੜਾ ਇਸ ਤਰ੍ਹਾਂ ਦੀਆਂ ਬੇਅਦਬੀਆਂ ਕਰਦੇ ਨੇ ਤਾਂ ਕੋਈ ਕੋਸ਼ਿਸ਼ ਨਹੀਂ ਕਰੇਗਾ?
ਦੇਖੋ, ਇਹਦੇ ਉੱਤੇ ਵਿਚਾਰ ਵਟਾਂਦਰਾ ਦੇਰ ਤੋਂ ਚੱਲ ਰਿਹਾ ਸੀ ਔਰ ਇਹਦੇ ਸੰਬੰਧੀ ਇੱਕ ਖਰੜਾ ਜਿਹੜਾ ਉਹ ਆਮ ਆਦਮੀ ਪਾਰਟੀ ਨੇ ਬਣਾ ਲਿਆ ਹੋਇਆ, ਪਰ ਇਹਦੇ ਵਿੱਚ ਹੁਣ ਵੱਖ-ਵੱਖ ਧਰਮਾਂ ਦੇ ਜਿਹੜੇ ਆਗੂ ਨੇ, ਵੱਖ-ਵੱਖ ਧਰਮਾਂ ਦੇ ਜਥੇਬੰਦੀਆਂ ਤੋਂ ਜਿਹੜੇ ਨੇ, ਉਹਨਾਂ ਤੋਂ ਵੀ ਰਾਏ ਜਿਹੜੀ ਉਹ ਲਈ ਜਾ ਰਹੀ ਹੈ। ਇਹ ਇੱਕ ਦੇ ਵਾਸਤੇ ਨਹੀਂ, ਕਿਸੇ ਸਮੁੱਚੇ ਦੇ ਵਾਸਤੇ, ਕਿਸੇ ਵੀ ਧਰਮ ਦਾ ਕੋਈ ਵੀ ਉਹਦਾ ਗ੍ਰੰਥ ਹੈ, ਕੋਈ ਵੀ ਜਿਹੜੀ ਚੀਜ਼ ਆ, ਉਹਦੀ ਕੋਈ ਬੇਅਦਬੀ ਹੁੰਦੀ ਆ ਤਾਂ ਉਹਨੂੰ ਇਸ ਤਰ੍ਹਾਂ ਦੀ ਮਿਸਾਲੀ ਸਜ਼ਾ ਮਿਲੇ ਤਾਂ ਕਿ ਅੱਗੋਂ ਕੋਈ ਹੋਰ ਵਿਅਕਤੀ ਇਸ ਤਰ੍ਹਾਂ ਦੀ ਜੁਰਤ ਨਾ ਕਰ ਸਕੇ। ਅਜਿਹਾ ਕਾਨੂੰਨ ਬਹੁਤ ਜਲਦੀ ਸਰਕਾਰ ਜਿਹੜੀ ਆ ਉਹ ਲਿਆਊਗੀ ਇਹ ਸਲਾਹ ਮਸ਼ਵਰੇ ਤੋਂ ਬਾਅਦ ਬਹੁਤ ਜਲਦੀ, ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਇਹ ਕਾਨੂੰਨ ਲਿਆਂਦਾ ਜਾਵੇ।
ਪਰ ਸਰ, ਤੁਹਾਨੂੰ ਲੱਗਦਾ ਨਹੀਂ ਪਿਛਲੀਆਂ ਸਰਕਾਰਾਂ ਦੀ ਗੱਲ ਕੀਤੀ ਜਾਵੇ, ਇੰਨੀਆਂ ਸਰਕਾਰਾਂ ਰਹੀਆਂ ਨੇ, ਕਿਉਂਕਿ ਬੇਅਦਬੀ ਦਾ ਇਸ਼ੂ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ, ਕਿ ਸਮਾਂ ਬੜਾ ਲੇਟ ਹੋ ਗਿਆ? ਜੇ ਪਿਛਲੀ ਸਰਕਾਰਾਂ ਦੀ ਗੱਲ ਕੀਤੀ ਜਾਵੇ ਜਾਂ ਹੁਣ ਸਰਕਾਰ ਦੀ ਗੱਲ ਕੀਤੀ ਜਾਵੇ, ਜੇ ਜਲਦ ਬਣ ਜਾਂਦਾ, ਮੈਨੂੰ ਲੱਗਦਾ ਵੀ ਇੰਨੀਆਂ ਹਰ ਧਰਮ ਦੀ ਜਿਹੜੀ ਬੇਅਦਬੀ ਹੈ ਉਹ ਨਹੀਂ ਹੋਣੀ ਸੀ।
ਨਹੀਂ, ਦੇਖੋ, ਕਾਨੂੰਨ ਜਦੋਂ ਬਣਦੇ ਨੇ ਉਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਉਹ ਨਹੀਂ ਹੁੰਦਾ ਕਿ ਤੁਸੀਂ ਤੁਰੰਤ ਜਿਹੜਾ ਬਣਾ ਦਿਓ। ਜੇ ਆਪਾਂ ਕਿੰਨੇ ਮਾਮਲਿਆਂ ਦੇ ਉੱਤੇ ਦੇਖ ਲਈਏ, ਕਾਨੂੰਨ ਬਣਦੇ ਬਹੁਤ ਸਮਾਂ ਲੱਗ ਜਾਂਦਾ, ਪਰ ਇਹਦੀਆਂ ਜਿਹੜੀਆਂ ਬਰੀਕੀਆਂ ਨੇ, ਤਾਂ ਕਿ ਇਹ ਨਾ ਹੋਵੇ ਕਿ ਸਿਰਫ ਬਣਾਉਣ ਦੀ ਖਾਤਰ ਜਿਹੜਾ ਜੀ ਉਹ ਕਾਨੂੰਨ ਰਹਿ ਜਾਵੇ।
ਹੂੰ
ਮੈਂ ਜਿਵੇਂ ਤੁਹਾਨੂੰ ਕਿਹਾ ਕਿ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਸਾਡੀ ਪੂਰੀ ਕੋਸ਼ਿਸ਼ ਹੈ ਕਿ ਇਹਨੂੰ ਅਸੀਂ ਲੈ ਆਈਏ ਔਰ ਕਾਨੂੰਨ ਦਾ ਰੂਪ ਜਿਹੜਾ ਉਹ ਦੇ ਦਈਏ।
ਹੂੰ ਠੀਕ ਹੈ, ਠੀਕ ਹੈ, ਧੰਨਵਾਦ ਜੀ, thank you ਜੀ।
ਬਹੁਤ।
ਬਿਲਕੁਲ ਰੁਪਾਣਾ ਜੀ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਬਲਤੇਜ ਸਿੰਘ ਪੰਨੂ ਨੇ ਕਿਹਾ ਕਿ ਅਸੀਂ ਪੂਰੇ ਜਿਹੜਾ ਸਾਰੇ ਧਰਮਾਂ ਨੂੰ ਲੈ ਕੇ ਉਹਨਾਂ ਦੀ ਵਿਚਾਰ ਜਿਹੜੀ ਹੈ ਚਰਚਾ ਕੀਤੀ ਜਾਵੇਗੀ ਕਿ ਆਖਰਕਾਰ ਇਹ ਸਹੀ ਹੁੰਦਾ, ਉਸ ਤੋਂ ਬਾਅਦ ਗੱਲਬਾਤ ਹੋਵੇਗੀ, ਫਿਰ ਮੈਨੂੰ ਲੱਗਾ ਇਹ ਕੈਬਨਿਟ ਦੇ ਵਿੱਚ ਜਿਹੜਾ ਪਾਸ ਹੋਵੇਗਾ। ਮੈਨੂੰ ਲੱਗਦਾ ਇਹ ਸਮਾਂ ਲੱਗ ਸਕਦਾ ਆਪਾਂ ਕਹੀਏ ਜੀ।
ਦੇਖੋ, ਉਹਦੇ ਚ ਇਦਾਂ ਹੈਗਾ, ਜੇ ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਚਾਹੇ ਇਸ ਤੋਂ ਪਹਿਲਾਂ ਕਾਂਗਰਸ ਪਾਰਟੀ ਦੀ ਗੱਲ ਕਰੀਏ, ਜਦੋਂ 2007 ਤੋਂ 17 ਤੱਕ ਅਕਾਲੀ ਦਲ ਦੀ ਸਰਕਾਰ ਰਹੀ ਤੇ ਜਦੋਂ ਬੇਅਦਬੀਆਂ ਵਾਲਾ ਇਸ਼ੂ ਪੂਰੇ ਪੀਕ ਤੇ ਆਇਆ 2015, 16, 17 ਦੇ ਦੌਰ ਦੇ ਵਿੱਚ, ਉਸ ਟਾਈਮ ਅਕਾਲੀ ਦਲ ਦੀ ਸਰਕਾਰ ਸੀ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ। ਬਿਲਕੁਲ।
2017 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਮੁੱਖ ਮੰਤਰੀ ਦੇ ਦਾਅਵੇਦਾਰ ਬਣੇ ਪਹਿਲਾਂ। ਮੁੱਖ ਮੰਤਰੀ ਤਾਂ ਚਲੋ 17 ਇਲੈਕਸ਼ਨ ਤੋਂ ਬਾਅਦ ਬਣਿਆ।
ਹੂੰ
ਇਲੈਕਸ਼ਨ ਦਰਮਿਆਨ ਮੁੱਖ ਮੰਤਰੀ ਦੇ ਦਾਅਵੇਦਾਰ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਚੱਕੀ, ਠੀਕ ਹੈ, ਕਿਸੇ ਨੂੰ ਕੋਈ ਸਜ਼ਾ ਨਹੀਂ ਮਿਲੀ।
ਬਿਲਕੁਲ। ਹਾਂ, ਉਹ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਫੇਲ ਸਾਬਤ ਹੋਏ।
2022 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੀ ਤਾਂ ਆਮ ਆਦਮੀ ਪਾਰਟੀ ਨੇ ਇੱਕ ਜਿਹੜੇ ਬੇਅਦਬੀਆਂ ਵਾਲੇ ਮਾਮਲੇ 'ਚ ਸਿੱਟ ਦੇ ਵਿੱਚ ਸਭ ਤੋਂ ਮੋਹਰਲੀ ਕਤਾਰ ਦੇ ਅਧਿਕਾਰੀ, IPS ਅਧਿਕਾਰੀ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਨੂੰ ਆਮ ਆਦਮੀ ਪਾਰਟੀ 'ਚ ਲਿਆਂਦਾ।
ਹੂੰ ਹੂੰ ਕੁੰਵਰ ਵਿਜੇ ਪ੍ਰਤਾਪ, ਬਿਲਕੁਲ, ਬੜਾ ਨਾਮ। ਹਾਂ,
ਪੂਰੇ ਪੰਜਾਬ ਦੇ ਵਿੱਚ ਉਹਨਾਂ ਦੀ ਪੂਰਾ ਫਲੈਕਸਾਂ ਲਾ ਕੇ ਉਹਨਾਂ ਨੂੰ ਪ੍ਰਚਾਰਿਆ ਤੇ ਉਸ ਤੋਂ ਬਾਅਦ ਉਹ ਅੰਮ੍ਰਿਤਸਰ ਤੋਂ ਪੂਰਬੀ ਤੋਂ MLA ਬਣੇ।
ਤੇ ਅੱਜ ਉਹਨਾਂ ਨੂੰ 5 ਸਾਲ ਲਈ ਕੱਢ ਵੀ ਦਿੱਤਾ ਗਿਆ।
ਅੱਜ ਉਹਨਾਂ ਨੂੰ 5 ਸਾਲ ਲਈ ਕੱਢਤਾ। ਪਰ ਚਲੋ ਉਹ ਇੱਕ ਰਾਜਨੀਤੀ, ਆਪਾਂ ਰਾਜਨੀਤੀ 'ਚ ਇਸ ਇਸ਼ੂ ਤੇ ਅੱਜ ਨਹੀਂ ਜਾਣਾ ਕਿ ਕਿਉਂ ਕੱਢੇ ਜਾਂ ਕਿਵੇਂ ਕੱਢੇ ਜਾਂ ਉਹਨਾਂ ਨੇ ਕੀ ਮੁੱਦਾ ਉਠਾਇਆ, ਪਰ ਮਸਲਾ ਇੱਥੇ ਉਹੀ ਆ ਗਿਆ ਕਿ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਸੀ ਕਿ ਬੇਅਦਬੀ ਅਕਾਲੀਆਂ ਨੇ ਕੀਤੀ ਹੈ, ਸਾਰੇ ਅਕਾਲੀਆਂ ਨੇ ਨਹੀਂ, ਜਿਨ੍ਹਾਂ ਦੇ ਵੀ ਨਾਮ ਉਹਨਾਂ ਨੇ ਲਏ, ਠੀਕ ਹੈ, ਵੀ ਉਹਨਾਂ ਨੇ ਬੇਅਦਬੀ ਕੀਤੀ।
ਹੂੰ ਹਾਂ ਬਿਲਕੁਲ, ਨਾਮ ਜ਼ਿਕਰ ਕੀਤਾ, ਬਿਲਕੁਲ। ਹੂੰ
ਉਸ ਤੋਂ ਬਾਅਦ ਅੱਜ ਉਹੀ ਅਕਾਲੀ ਲੀਡਰ ਹੁਣ ਇਹ ਕਹਿਣ ਲੱਗੇ ਬੇਅਦਬੀਆਂ ਨੂੰ ਸਜ਼ਾ ਦਿਓ, ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ 3 ਦਿਨ ਪਹਿਲਾਂ ਜਿਸ ਦੇ ਖਿਲਾਫ ਉਹਨਾਂ ਨੇ ਪੂਰਾ ਮੋਰਚਾ ਖੋਲ੍ਹਿਆ ਹੋਇਆ ਸੀ ਤਾਂ ਉਸ ਦੇ ਹੱਕ ਦੇ ਵਿੱਚ ਉਹਨਾਂ ਨੇ ਬੋਲੇ, ਠੀਕ ਹੈ, ਕੀ ਬੋਲੇ, ਕਿਵੇਂ ਕਿਹਾ, ਕੀ ਕਿਹਾ, ਮਸਲਾ ਕੀ ਸੀ ਇੱਕ ਅਲੱਗ ਹੈ।
ਹਾਂ ਹੂੰ ਬਿਲਕੁਲ। ਹੂੰ
ਪਰ ਉਸ ਤੋਂ ਬਾਅਦ ਇਹ ਜਿਹੜਾ ਮਸਲਾ ਹੌਲੀ ਹੌਲੀ ਹਾਈਲਾਈਟ ਕਰਦਾ ਰਿਹਾ। ਪਰ ਹੁਣ ਦੁਬਾਰਾ ਫਿਰ ਮੈਂ ਉੱਥੇ ਹੀ ਆਵਾਂਗਾ ਕਿ ਸਮੇਂ ਦੀ ਲੋੜ ਹੈ, ਬੇਅਦਬੀ ਕਰਨ ਵਾਲਿਆਂ ਨੂੰ ਮਿਸਾਲੀ ਸਜ਼ਾ, ਸਖਤ ਸਜ਼ਾ ਜਿਹੜੀ ਉਹ ਮਿਲਣੀ ਚਾਹੀਦੀ ਹੈ।
ਹੂੰ ਸਖਤ, ਬਿਲਕੁਲ ਬਿਲਕੁਲ। ਹਾਂ ਬਿਲਕੁਲ, ਕੋਈ ਵੀ ਧਰਮ ਦੀ ਹੋਵੇ, ਬਿਲਕੁਲ।
ਬੇਸ਼ੱਕ ਉਹ ਕੇਂਦਰ ਸਰਕਾਰ ਦੇ ਬਣੇ ਕਾਨੂੰਨ ਤਹਿਤ ਹੋਵੇ, ਚਾਹੇ ਪੰਜਾਬ ਸਰਕਾਰ ਦਾ ਜਿਹੜਾ ਐਕਟ ਬਣਨ ਜਾ ਰਿਹਾ ਜਾਂ ਬਣੇਗਾ, ਚਾਹੇ ਉਹਦੇ ਤਹਿਤ ਹੋਵੇ, ਚਾਹੇ ਕੋਈ ਵੀ ਹੋਵੇ, ਪਰ ਸਖਤ ਸਜ਼ਾ ਜਿਹੜੀ ਉਹ ਮਿਲਣੀ ਚਾਹੀਦੀ ਹੈ।
ਹਾਂ ਜਾ ਹਾਂ
ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ, ਚਾਹੇ ਗੀਤਾ ਦੀ ਬੇਅਦਬੀ ਹੈ, ਚਾਹੇ ਕੁਰਾਨ ਦੀ ਬੇਅਦਬੀ ਹੈ, ਤੇ ਚਾਹੇ ਕਿਸੇ ਹੋਰ ਵੀ ਧਰਮ ਦੇ ਕੋਈ ਗ੍ਰੰਥ ਜਿਹੜਾ ਪਵਿੱਤਰ ਅਗਰ ਉਹਦੀ ਬੇਅਦਬੀ ਹੈ ਤਾਂ ਉਹਦੀ ਜਿਹੜੀ ਸਖਤ ਸਜ਼ਾ ਜਿਹੜੀ ਉਹ ਮਿਲਣੀ ਚਾਹੀਦੀ ਹੈ।
ਹਾਂ ਬਿਲਕੁਲ। ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਹੁਣ ਅਸੀਂ ਉਮੀਦ ਕਰਦੇ ਹਾਂ ਕਿ ਉਹ ਸਮਾਂ ਕਿਹੜਾ ਹੋਵੇਗਾ ਜਦੋਂ ਕੈਬਨਿਟ ਦੇ ਵਿੱਚ ਇਸ ਨੂੰ ਮਨਜ਼ੂਰੀ ਜਿਹੜੀ ਹੈ ਦਿੱਤੀ ਜਾਵੇਗੀ ਤੇ ਕਾਨੂੰਨ ਜਿਹੜਾ ਬਣ ਕੇ ਬਿਲਕੁਲ ਪਾਸ ਹੋ ਜਾਵੇਗਾ।
ਅਸੀਂ ਮੁੜ ਦੁਬਾਰਾ ਤੁਹਾਨੂੰ ਇਸ ਇਸ਼ੂ ਤੇ ਲੈ ਕੇ ਜਿਹੜੀ ਹੈ Bolda Punjab ਦੇ ਵਿੱਚ ਦੁਬਾਰਾ ਫਿਰ ਜਿਹੜੀ ਹੈ ਗੱਲਬਾਤ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.